ਆਮ ਆਦਮੀ ਪਾਰਟੀ ਦਾ ਡੇ ਵਨ ਤੋਂ ਜੋ ਇਹਨਾਂ ਨੇ ਕੰਮ ਕਰਨ ਦੀ ਜਿਹੜੀ ਜੋ ਪ੍ਰਣ ਲੈ ਕੇ ਆਏ ਸੀ ਵੀ ਅਸੀਂ ਇਹ ਕੰਮ ਕਰਨੇ ਆ ਜਾਂ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਸਮਰਪਿਤ ਕਰਨਾ ਹੈ ਆਪਣਾ ਕਾਰੋਬਾਰ, ਜੋ ਵੀ ਆਪਣਾ ਕਰਨਾ ਕੰਮ ਕਰਨਾ, ਉਹ ਉਹਨਾਂ ਨੇ ਐਕਚੁਅਲ ਦੇ ਵਿੱਚ ਕੀਤਾ।
ਠੀਕ ਹੈ।
ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜੋ ਛਵੀ ਸੀ, ਉਹ ਬਹੁਤ ਨਿਖਰ ਕੇ ਬਹੁਤ ਵਧੀਆ ਸੋਹਣੇ ਤਰੀਕੇ ਦੇ ਨਾਲ ਲੋਕਾਂ ਨੂੰ ਸਮਝ ਆ ਚੁੱਕੀ।
ਕੈਂਡੀਡੇਟ ਤੁਹਾਡੇ ਜਿਹੜੇ ਹੈਗੇ ਸੀਗੇ ਲੁਧਿਆਣਾ ਦੇ, ਉਹਨਾਂ ਦਾ ਕਿੰਨਾ ਕੁ ਇਫੈਕਟ ਮੰਨਦੇ ਹੋ?
ਜੀ, ਉਹਨਾਂ ਦਾ ਆਪਣਾ ਰਸੂਖ ਬਹੁਤ ਵਧੀਆ ਹੈਗਾ ਲੁਧਿਆਣਾ ਦੇ ਵਿੱਚ। ਉਹ ਇੱਕ ਚੰਗੇ ਬਿਜ਼ਨਸਮੈਨ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੀਆਂ ਮੁਸੀਬਤਾਂ ਹੱਲ ਕੀਤੀਆਂ। ਸਿਹਤ, ਸਿੱਖਿਆ ਅਤੇ ਕਰਪਸ਼ਨ, ਇਹ ਜਿਹੜੇ ਤਿੰਨ ਮੇਨ ਮੁੱਦੇ ਸੀਗੇ, ਅਸੀਂ ਤਿੰਨਾਂ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ। ਜੋ ਸਕੂਲ ਆਫ ਐਮੀਨੈਂਸਿਸ ਜੋ ਦਿੱਲੀ ਦੀ ਤਰਜ਼ ਦੇ ਉੱਤੇ ਸਰ ਸਰਕਾਰ ਪੰਜਾਬ ਦੇ ਵਿੱਚ ਖੋਲ੍ਹ ਰਹੀ ਹੈ, ਖੁੱਲ੍ਹ ਵੀ ਗਏ ਆ, ਕਾਫੀ ਚੱਲ ਵੀ ਰਹੇ ਆ ਵਧੀਆ, ਉਹ ਇੱਕ ਸਾਡੀ ਨੰਬਰ ਵਨ ਉਪਲਬਧੀ।
ਟੀਚਰਾਂ ਦੀ ਗਿਣਤੀ ਤੇ ਬੱਚਿਆਂ ਦੀ ਗਿਣਤੀ ਪਰ ਕਰੀਏ, ਦੋਨੋਂ ਵੱਧ ਰਹੀਆਂ ਨੇ।
ਜਿਹੜੇ ਆਮ ਸਕੂਲ, ਜਿਹੜੇ ਸਰਕਾਰੀ ਸਕੂਲ ਸੀ, ਹੁਣ ਉਹ ਉਹਨਾਂ ਦੀ ਵੀ ਅਪਗ੍ਰੇਡੇਸ਼ਨ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਤਹਿਤ ਉਹ ਚੱਲ ਰਹੀ ਹੈ।
ਵਪਾਰੀਆਂ ਲਈ, ਟਰੇਡ ਲਈ ਸਰਕਾਰ ਨੇ ਕੀ ਕੀਤਾ ਜੋ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ? ਆਫੀਸਰ ਨੇ।
ਅਹੁਦੇਦਾਰ ਨੇ, ਵੱਡੇ ਅਹੁਦੇਦਾਰ ਨੇ, ਉਹਨਾਂ ਦੇ ਆਹਮਣੇ ਸਾਹਮਣੇ ਉਹਨਾਂ ਨੂੰ ਬਿਠਾ ਕੇ, ਇੱਕੋ ਮੇਜ਼ ਦੇ ਉੱਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਮੁਸੀਬਤਾਂ ਸੁਣੀਆਂ ਅਤੇ ਉਹਨਾਂ ਦਾ ਹੱਲ ਜਿਹੜਾ ਹੈਗਾ ਨਾਲ ਦੀ ਨਾਲ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਸਾਡਾ ਰੈਵਨਿਊ ਹੈਗਾ ਸਰਕਾਰ ਦਾ, ਉਹ ਵੀ ਬਹੁਤ ਬੂਸਟ ਕੀਤਾ।
ਦੋਸਤੋ, ਤੁਸੀਂ ਜੁੜੇ ਹੋ babushahi times ਨਾਲ, ਮੈਂ ਦੀਦਾਰ ਗੁਰਨਾ ਤੁਹਾਡੇ ਲਈ ਨਵਾਂ ਪ੍ਰੋਗਰਾਮ ਲੈ ਕੇ ਆਇਆ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਰਿਜ਼ਲਟ ਕੱਲ੍ਹ ਆਇਆ। ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਉੱਥੇ, ਹਾਲਾਂਕਿ ਜ਼ੋਰ ਸਾਰੀਆਂ ਪਾਰਟੀਆਂ ਨੇ ਬਹੁਤ ਲਾਇਆ ਹੋਇਆ ਸੀਗਾ। ਸੋ ਲੁਧਿਆਣਾ ਦੇ ਵਿੱਚ ਕਿਹੜੇ ਫੈਕਟਸ ਨੇ ਜਿਹੜੇ ਕੰਮ ਕੀਤੇ ਨੇ, ਕਿਹੜੇ ਸਰਕਾਰ ਦੇ ਕੀਤੇ ਹੋਏ ਚੰਗੇ ਕੰਮਾਂ 'ਤੇ ਲੋਕਾਂ ਨੇ ਮੋਹਰ ਲਾਈ ਹੈ, ਅਤੇ ਆਲ ਓਵਰ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਉਹਨਾਂ ਦੇ ਵਰਕਰ ਨੇ, ਨੇਤਾ ਨੇ, ਕਿਹੜੇ ਕੰਮ ਨੇ ਜਿਹੜੇ ਉਹ ਗਿਣਾ ਸਕਦੇ ਨੇ ਵੀ ਸਾਡੀ ਪਾਰਟੀ ਨੇ ਜਿਹੜੇ ਸਪੈਸ਼ਲ ਕੀਤੇ ਨੇ। ਆਪਾਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਇੱਥੋਂ ਨੌਜਵਾਨ ਆਗੂ ਆਸ਼ੀਸ਼ ਆਤਰੀ ਜੀ ਅੱਜ ਆਪਣੇ ਨਾਲ ਮਹਿਮਾਨ ਨੇ, ਲੰਬੇ ਸਮੇਂ ਤੋਂ ਜੁੜੇ ਹੋਏ ਨੇ ਆਮ ਆਦਮੀ ਪਾਰਟੀ ਦੇ ਨਾਲ। ਉਹਨਾਂ ਤੋਂ ਅੱਜ ਪਾਰਟੀ ਦੇ ਕੀਤੇ ਕੰਮਾਂ ਪ੍ਰਤੀ ਸਾਰੀ ਜਿਹੜੀ ਜਾਣਕਾਰੀ ਉਹ ਲਵਾਂਗੇ। ਸਵਾਗਤ ਹੈ ਜੀ babushahi ਜੀ।
ਸਤਿ ਸ਼੍ਰੀ ਅਕਾਲ ਜੀ ਗੁਰਨਾ ਜੀ, ਅਤੇ ਮੈਂ ਗੁਰਨਾ ਜੀ ਦਾ ਅਤੇ babushahi dot com ਦਾ ਤਹਿ ਦਿਲੋਂ ਧੰਨਵਾਦ ਕਰਦਾ। ਹਾਂਜੀ
ਸਭ ਤੋਂ ਪਹਿਲਾ ਸਵਾਲ ਹੈ ਵੀ ਪਾਰਟੀ ਦੀ ਵਧੀਆ ਜਿੱਤ ਹੋਈ ਹੈ ਲੁਧਿਆਣਾ ਪੱਛਮੀ ਦੇ ਵਿੱਚ, ਕਿਹੜੇ ਕਿਹੜੇ ਫੈਕਟਸ ਨੂੰ ਤੁਸੀਂ ਮੰਨਦੇ ਹੋ ਵੀ ਕੰਮ ਕਰਿਆ ਤੁਹਾਡੇ?
ਜੀ ਜੀ ਦੇਖੋ, ਜਿਹੜਾ ਫੈਕਟਰ ਹੈਗਾ ਕਿ ਜੋ ਇੱਕ ਨਰੇਟਿਵ ਫੈਲਾਇਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਮਤਲਬ ਕੋਈ ਵੀ ਇਹਦੇ ਵਿੱਚ ਕੋਈ ਲੋਕਾਂ ਨੂੰ ਨਾ ਪਸੰਦ ਹੈ ਜਾਂ ਕੋਈ ਇਹੋ ਜਿਹੀ ਗੱਲਬਾਤ ਆ, ਉਹ ਕੁਛ ਵੀ ਦੇਖਣ ਦੇ ਵਿੱਚ ਸਾਹਮਣੇ ਨਹੀਂ ਆਇਆ। ਜਿਹੜਾ ਲੋਕਾਂ ਨੇ ਹਜੇ ਵੀ ਜਿਹੜੀ ਆਮ ਆਦਮੀ ਪਾਰਟੀ ਹੈਗੀ ਆ, ਲੋਕਾਂ ਦੇ ਦਿਲਾਂ ਵਿੱਚ ਵੱਸਦੀ ਆ।
ਠੀਕ ਹੈ।
ਅਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਧ ਫੈਕਟਰ ਕੰਮ ਆਇਆ, ਉਹ ਇਹ ਆਇਆ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਡੇ ਵਨ ਤੋਂ ਜੋ ਇਹਨਾਂ ਨੇ ਕੰਮ ਕਰਨ ਦੀ ਜਿਹੜੀ ਜੋ ਪ੍ਰਣ ਲੈ ਕੇ ਆਏ ਸੀ ਵੀ ਅਸੀਂ ਇਹ ਕੰਮ ਕਰਨੇ ਆ ਜਾਂ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਸਮਰਪਿਤ ਕਰਨਾ ਆਪਣਾ ਕਾਰੋਬਾਰ, ਜੋ ਵੀ ਆਪਣਾ ਕਰਨਾ ਕੰਮ ਕਰਨਾ, ਉਹ ਉਹਨਾਂ ਨੇ ਐਕਚੁਅਲ ਦੇ ਵਿੱਚ ਕੀਤਾ।
ਠੀਕ ਹੈ।
ਜੋ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਹਾਂ ਵੀ ਅਸੀਂ ਚੰਗੀ ਸਿਹਤ ਦੇਵਾਂਗੇ, ਅਸੀਂ ਚੰਗੀ ਸਿੱਖਿਆ ਦੇਵਾਂਗੇ, ਅਸੀਂ ਕਰਪਸ਼ਨ ਫਰੀ ਜਿਹੜਾ ਇਨਵਾਇਰਮੈਂਟ ਹੈਗਾ, ਲੋਕਾਂ ਨੂੰ, ਵਪਾਰੀਆਂ ਨੂੰ, ਕਿਸਾਨਾਂ ਨੂੰ ਚੰਗਾ ਜਿਹੜੀ ਹੈਗੀ ਉਹਨਾਂ ਦੀਆਂ ਮੰਗਾਂ ਨੂੰ ਮੱਦੇ ਨਜ਼ਰ ਰੱਖ ਕੇ ਉਸ ਹਿਸਾਬ ਦੀਆਂ ਪੋਲਸੀਆਂ ਬਣਾਵਾਂਗੇ, ਉਹ ਸਾਰਾ ਕੁਝ ਸਰਕਾਰ ਨੇ ਕੀਤਾ। ਅਤੇ ਇਸ ਕਰਕੇ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜੋ ਛਵੀ ਸੀ, ਉਹ ਬਹੁਤ ਨਿੱਖਰ ਕੇ ਬਹੁਤ ਵਧੀਆ ਸੋਹਣੇ ਤਰੀਕੇ ਦੇ ਨਾਲ ਲੋਕਾਂ ਨੂੰ ਸਮਝ ਆ ਚੁੱਕਿਆ ਕਿ ਜਿਹੜਾ ਜੇ ਕੋਈ ਪੰਜਾਬ ਦਾ ਭਲਾ ਅੱਜ ਕਰ ਸਕਦਾ, ਜੇ ਪੰਜਾਬ ਨੂੰ ਕੋਈ ਰੰਗਲਾ ਪੰਜਾਬ ਬਣਾ ਬਣਾ ਸਕਦਾ ਤਾਂ ਉਹ ਸਿਰਫ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਅਤੇ ਉਹਨਾਂ ਦੀ ਅਗਵਾਈ ਹੇਠ ਹੀ ਪੰਜਾਬ ਰੰਗਲਾ ਪੰਜਾਬ ਬਣ ਸਕਦਾ।
ਕੈਂਡੀਡੇਟ ਤੁਹਾਡੇ ਜਿਹੜੇ ਹੈਗੇ ਸੀਗੇ ਲੁਧਿਆਣਾ ਦੇ, ਉਹਨਾਂ ਦਾ ਕਿੰਨਾ ਕੁ ਇਫੈਕਟ ਮੰਨਦੇ ਹੋ?
ਜੀ ਦੇਖੋ, ਜਿਹੜੇ ਸਾਡੇ ਕੈਂਡੀਡੇਟ ਸੀਗੇ ਉਹਨਾਂ ਦਾ ਆਪਣਾ ਰਸੂਖ ਬਹੁਤ ਵਧੀਆ ਹੈਗਾ ਲੁਧਿਆਣਾ ਦੇ ਵਿੱਚ। ਉਹ ਇੱਕ ਚੰਗੇ ਬਿਜ਼ਨਸਮੈਨ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੀਆਂ ਮੁਸੀਬਤਾਂ ਹੱਲ ਕੀਤੀਆਂ। ਐਜ਼ ਏ ਐਮ ਪੀ ਵੀ ਉਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਅਤੇ ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਲਈ ਇੱਕ ਬਹੁਤ ਰਿਸਪੈਕਟ ਅਤੇ ਬਹੁਤ ਇੱਜ਼ਤ ਸੀਗੀ, ਜਿਹੜਾ ਕਿ ਉਹਨਾਂ ਨੂੰ ਮਤਲਬ ਜੋ ਵੀ ਤੁਸੀਂ ਦੇਖਿਆ ਹੀ ਹੈ ਨਤੀਜਾ ਕਿ ਉਹਨਾਂ ਨੇ ਕਿੰਨੀਆਂ ਜ਼ਿਆਦਾ ਵੋਟਾਂ ਦੇ ਮਾਰਜਨ ਦੇ ਨਾਲ, ਦਸ ਹਜ਼ਾਰ ਪਲੱਸ ਵੋਟਾਂ ਦੇ ਮਾਰਜਨ ਦੇ ਨਾਲ ਉਹ ਜਿੱਤੇ ਨੇ। ਅਤੇ ਉਹ ਤਾਂ ਹੀ ਜਿੱਤੇ ਕਿਉਂਕਿ ਉਹਨਾਂ ਦਾ ਜਿਹੜਾ ਆਪਣਾ ਰਸੂਖ ਵੀ ਸੀਗਾ, ਪਲੱਸ ਜੋ ਆਮ ਆਦਮੀ ਪਾਰਟੀ ਲਈ ਲੋਕਾਂ ਦਾ ਪਿਆਰ ਸੀਗਾ। ਉਹ ਸਾਰੀਆਂ ਚੀਜ਼ਾਂ, ਸਾਰੇ ਫੈਕਟਰ ਜਿਹੜੇ ਹੈਗੇ ਆ ਉਹ ਕੰਮ ਕੀਤੇ ਹੈਗੇ ਆ ਲੁਧਿਆਣੇ ਦੇ ਵਿੱਚ।
ਅਗਲੀ ਅਗਲਾ ਸਵਾਲ ਮੈਂ ਤੁਹਾਨੂੰ ਕਰੂੰਗਾ ਵੀ ਤੁਹਾਡੀ ਪਾਰਟੀ ਦੋ ਮੇਨ ਮੁੱਦੇ ਪੰਜਾਬ ਦੇ ਵਿੱਚ ਲੈ ਕੇ ਆਈ ਸੀਗੀ, ਇੱਕ ਸਿਹਤ ਦਾ ਤੇ ਇੱਕ ਸਿੱਖਿਆ ਦਾ।
ਜੀ ਜੀ
ਤੁਸੀਂ ਕੀ ਸਮਝਦੇ ਹੋ ਵੀ ਦੋਨਾਂ ਪੱਖਾਂ 'ਤੇ ਸਰਕਾਰ ਨੇ ਕਿੰਨਾ ਕੁ ਜਿਹੜਾ ਕੰਮ ਹੈ ਉਹ ਕੀਤਾ?
ਜੀ ਜੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜੀ ਸਰਕਾਰ ਹੈਗੀ ਆ ਉਹ ਡੇ ਵਨ ਤੋਂ ਇਹਨਾਂ ਦੋਨਾਂ ਫੈਕਟਰ ਦੇ ਉੱਤੇ ਲਗਾਤਾਰ ਸੀਰੀਅਸਲੀ ਕੰਮ ਕਰ ਰਹੀ ਹੈ। ਸਿਹਤ, ਸਿੱਖਿਆ ਅਤੇ ਕਰਪਸ਼ਨ, ਇਹ ਜਿਹੜੇ ਤਿੰਨ ਮੇਨ ਮੁੱਦੇ ਸੀਗੇ, ਅਸੀਂ ਤਿੰਨਾਂ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ। ਅਤੇ ਜਿਹੜਾ ਚੌਥਾ ਸੀਗਾ ਨਸ਼ਿਆਂ ਵਾਲਾ, ਉਹਦੇ 'ਤੇ ਵੀ ਜਿਹੜਾ ਸਰਕਾਰ ਦਾ ਤੁਸੀਂ ਦੇਖ ਹੀ ਲਿਆ ਜਿਸ ਹਿਸਾਬ ਨਾਲ ਉਹਨਾਂ ਨੇ ਕੰਮ ਕੀਤਾ। ਬਾਕੀ ਆਪਾਂ ਸਿਹਤ ਅਤੇ ਸਿੱਖਿਆ ਦੀ ਜੇ ਇਨ ਪਾਰਟੀਕੂਲਰ ਗੱਲ ਕਰੀਏ ਤਾਂ ਜਿਹੜੀ ਜਿਹੜੀ ਸਿਹਤ ਹੈਗੀ ਆ ਉਹਦੇ ਲਈ ਦੇਖੋ ਤੁਸੀਂ ਜਗ੍ਹਾ ਜਗ੍ਹਾ ਦੇ ਉੱਤੇ ਇਹਨਾਂ ਨੇ ਜਿਹੜੇ ਮੁਹੱਲਾ ਕਲੀਨਿਕ ਬਣਾ ਕੇ ਜਿਹੜੇ ਲੋਕਾਂ ਦਾ ਐਕਸੈਸ ਸੀਗਾ ਟੂਵਰਡਸ ਦੀ ਸਿਹਤ ਫੈਸਿਲਿਟੀਜ਼, ਉਹ ਇੱਕ ਬਹੁਤ ਈਜ਼ੀ ਬਣਾ ਦਿੱਤਾ ਗਿਆ। ਲੋਕਾਂ ਨੂੰ ਲੰਬੀਆਂ ਲਾਈਨਾਂ ਦੇ ਵਿੱਚ ਖੜ੍ਹਨ ਦੀ ਜ਼ਰੂਰਤ ਨਹੀਂ ਹੈ। ਲੋਕਾਂ ਦੇ ਘਰਾਂ ਦੇ ਮੁਹੱਲਿਆਂ ਦੇ ਵਿੱਚ ਮਤਲਬ ਤੁਸੀਂ ਦੇਖੋ ਵੀ ਡਾਕਟਰਸ ਅਵੇਲੇਬਲ ਕਰਵਾਤੇ ਹੈਗੇ ਸਰਕਾਰ ਨੇ ਅਤੇ ਲੋਕਾਂ ਦੇ ਲਈ ਬਹੁਤ ਈਜ਼ੀ ਹੋ ਗਿਆ ਕਿ ਹਾਂ ਵੀ ਜਾ ਕੇ ਮੁਹੱਲਾ ਕਲੀਨਿਕ ਦੇ ਵਿੱਚ ਜੇ ਕੋਈ ਛੋਟੀ ਮੋਟੀ ਪ੍ਰੋਬਲਮ ਹੈ, ਜਾ ਕੇ ਉਹਦਾ ਹੱਲ ਕਰ ਸਕਦੇ ਆ।
ਠੀਕ ਹੈ।
ਅਤੇ ਜਿਹੜੀ ਸਭ ਤੋਂ ਵੱਡੀ ਉਪਲਬਧੀ ਜਿਹੜੀ ਰਹੀ ਹੈ ਇਹਨਾਂ ਦੀ, ਇਹ ਰਹੀ ਹੈ ਕਿ ਜਿਹੜਾ ਇੱਕ ਜਿਹੜਾ ਸਾਡੇ ਮਾਨਯੋਗ ਸਿਹਤ ਮੰਤਰੀ ਸਰਦਾਰ ਡਾਕਟਰ ਬਲਵੀਰ ਸਿੰਘ ਜੀ ਹੈ, ਉਹ ਇੱਕ ਆਪ ਇੱਕ ਡਾਕਟਰ ਨੇ। ਉਹਨਾਂ ਨੂੰ ਜਿਹੜੀਆਂ ਇਸ ਮਹਿਕਮੇ ਦੀਆਂ ਦਿੱਕਤਾਂ ਪਰੇਸ਼ਾਨੀਆਂ ਜੋ ਵੀ ਹੈਗੀਆਂ ਨੇ, ਇਹਦੀਆਂ ਬਰੀਕੀਆਂ ਹੈਗੀਆਂ ਨੇ, ਉਹਨਾਂ ਨੂੰ ਉਹ ਬਹੁਤ ਚੰਗੇ ਤਰੀਕੇ ਨਾਲ ਸਮਝਦੇ ਆ। ਉਹ ਬਹੁਤ ਇੱਕ ਸੂਝਵਾਨ ਇਨਸਾਨ ਨੇ। ਉਹ ਆਪ ਖੁਦ ਜਾ ਜਾ ਕੇ ਹੋਸਪਿਟਲਸ ਦੇ ਵਿੱਚ, ਤੁਸੀਂ ਦੇਖਿਆ ਹੋਣਾ ਹਰ ਤੀਜੇ ਦਿਨ ਉਹ ਕਿਸੇ ਨਾ ਕਿਸੇ ਹੋਸਪਿਟਲ ਦੇ ਵਿੱਚ ਜਾ ਕੇ ਅਚਾਨਚੱਕ ਜਾ ਕੇ ਉੱਥੇ ਚੈਕਿੰਗ ਕਰਦੇ ਆ। ਜੋ ਵੀ ਉੱਥੇ ਦਿੱਕਤ ਪਰੇਸ਼ਾਨੀ ਹੁੰਦੀ ਆ, ਉਹ ਉਹਨਾਂ ਨੂੰ ਹੱਲ ਕਰਦੇ ਆ। ਉਹਨਾਂ ਦਾ ਮਕਸਦ ਸਿਰਫ ਇਹ ਨਹੀਂ ਹੁੰਦਾ ਕਿ ਜਾ ਕੇ ਉੱਥੇ ਸਟਾਫ ਨੂੰ ਮਤਲਬ ਕੋਈ ਕੋਈ ਆਪਣਾ ਕੋਈ ਰੋਹਬ ਦਿਖਾਉਣਾ ਜਾਂ ਤੰਗ ਪਰੇਸ਼ਾਨ ਕਰਨਾ।
ਤੰਗ ਤੰਗ ਕਰਨਾ ਜਾਂ ਰੋ ਰੋਬ ਕਰਨਾ, ਠੀਕ ਹੈ।
ਉਹਨਾਂ ਦਾ ਮਕਸਦ ਹੁੰਦਾ ਕਿ ਜਿਹੜੇ ਲੋਕਾਂ ਤੱਕ ਜੋ ਸਰਕਾਰ ਦੀਆਂ ਫੈਸਿਲਿਟੀਆਂ ਨੇ ਉਹ ਪ੍ਰੋਪਰਲੀ ਪਹੁੰਚ ਸਕ ਰਹੀਆਂ ਨੇ ਕਿ ਨਹੀਂ ਸਕ ਰਹੀਆਂ। ਉਹਨਾਂ ਦਾ ਮੇਨ ਮਕਸਦ ਇਹ ਹੁੰਦਾ ਅਤੇ ਉਹਨਾਂ ਦੀ ਜਿਹੜੀ ਨੀਅਤ ਹੈਗੀ ਆ ਟੂਵਰਡਸ ਜਿਹੜੀਆਂ ਸਿਹਤ ਫੈਸਿਲਿਟੀਜ਼ ਨੂੰ ਬਿਹਤਰ ਕਰਨ ਦੇ ਲਈ, ਉਹ ਬਹੁਤ ਵਧੀਆ ਦਿਨ ਰਾਤ ਲੱਗੇ ਹੋਏ ਨੇ, ਕੰਮ ਕਰ ਰਹੇ ਨੇ ਜੀ।
ਸਿਹਤ ਸਿੱਖਿਆ ਬਾਰੇ ਕੀ ਕਹਿਣਾ ਚਾਹੋ?
ਸਿੱਖਿਆ ਬਾਰੇ ਵੀ ਜਿਵੇਂ ਹੁਣ ਤੁਹਾਨੂੰ ਪਤਾ ਕਿ ਸ਼ੁਰੂ ਤੋਂ ਹੀ ਸਾਡੇ ਜਿਹੜੇ ਮੰਤਰੀ ਹੈਗੇ ਆ, ਮੰਤਰੀ ਸਾਹਿਬ ਹੈਗੇ ਨੇ ਆਪਣੇ ਹਰਜੋਤ ਬੈਂਸ ਜੀ, ਉਹ ਲਗਾਤਾਰ ਸਿਹਤ ਆਪਣੀ ਸਿੱਖਿਆ ਦੇ ਜਿਹੜਾ ਵੀ ਫੀਲਡ ਹੈਗਾ ਉਹਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਆ।
ਹਰਜੋਤ ਬੈਂਸ ਜੀ।
ਜੋ ਸਕੂਲ ਆਫ ਐਮੀਨੈਂਸਿਸ ਜੋ ਦਿੱਲੀ ਦੀ ਤਰਜ਼ ਦੇ ਉੱਤੇ ਸਰ ਸਰਕਾਰ ਪੰਜਾਬ ਦੇ ਵਿੱਚ ਖੋਲ੍ਹ ਰਹੀ ਹੈ, ਖੁੱਲ੍ਹ ਵੀ ਗਏ ਆ, ਕਾਫੀ ਚੱਲ ਵੀ ਰਹੇ ਆ ਵਧੀਆ, ਉਹ ਇੱਕ ਸਾਡੀ ਨੰਬਰ ਵਨ ਉਪਲਬਧੀ ਆ। ਨੰਬਰ ਦੋ ਦੇ ਉੱਤੇ ਤੁਸੀਂ ਦੇਖੋ ਵੀ ਪੇਰੈਂਟ ਟੀਚਰ ਮੀਟਿੰਗ ਦਾ ਜਿਹੜਾ ਕਲਚਰ ਹੈਗਾ, ਉਹ ਸਿਰਫ ਸਰਕਾਰੀ ਸਕੂਲਾਂ 'ਚ ਕਦੇ ਵੀ ਨਹੀਂ ਹੁੰਦਾ ਸੀਗਾ, ਸਿਰਫ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੁੰਦਾ ਸੀ।
ਹਾਂ, ਉਹ ਪ੍ਰਾਈਵੇਟ ਸਕੂਲਾਂ
ਉਹ ਉਹਨਾਂ ਨੇ ਕਲਚਰ ਜਿਹੜਾ ਹੈਗਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਇੰਟਰੋਡਿਊਸ ਕਰਾਇਆ, ਜਿਹਦੇ ਨਾਲ ਕਿ ਮਾਪਿਆਂ ਨੂੰ ਵੀ ਪਤਾ ਲੱਗਦਾ ਰਹਿੰਦਾ ਕਿ ਸਾਡਾ ਬੱਚੇ ਦੀ ਕੀ ਪਰਫੋਰਮੈਂਸ ਹੈ, ਕਿਵੇਂ ਹੈ ਕਿਵੇਂ ਨਹੀਂ। ਮਾਪਿਆਂ ਦਾ ਧਿਆਨ ਵੀ ਆਪਣੇ ਬੱਚਿਆਂ ਵੱਲ ਉਸ ਹਿਸਾਬ ਨਾਲ ਚੱਲਦਾ ਅਤੇ ਉਹ ਆਪਣਾ ਜਿਹੜਾ ਬੱਚਿਆਂ ਨੂੰ ਵੀ ਹੱਲਾਸ਼ੇਰੀ ਮਿਲਦੀ ਹੈ ਕਿ ਹਾਂ ਬਈ ਅਸੀਂ ਆਪਣੇ ਵਧੀਆ ਕਰਾਂਗੇ ਤਾਂ ਸਾਡੇ ਮਾਂ ਪਿਓ ਦੀ ਵੀ ਇੱਜ਼ਤ ਵਧੀਆ ਹੋਊਗੀ ਸਕੂਲਾਂ ਦੇ ਵਿੱਚ, ਉਹਨਾਂ ਨੂੰ ਵੀ ਸਾਡਾ ਵਧੀਆ ਰਿਪੋਰਟ ਮਿਲੂਗੀ ਅਤੇ ਉਹਨਾਂ ਦੇ ਮਨ ਦੇ ਵਿੱਚ ਵੀ ਚੰਗਾ ਪੜ੍ਹਨ ਦੀ ਜਿਹੜੀ ਹੈਗੀ ਇੱਛਾ ਉਹ ਪ੍ਰਗਟ ਹੁੰਦੀ ਹੈ। ਅਤੇ ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਟੈਸਟਸ ਵਗੈਰਾ ਹੈਗੇ ਆ, ਜੋ ਵੀ ਸਰਕਾਰੀ ਟੈਸਟ ਹੁੰਦੇ ਆ ਜੋ ਦਸਵੀਂ ਬਾਰ੍ਹਵੀਂ ਵਾਲੇ, ਉਹਨਾਂ ਦੇ ਵਿੱਚ ਵੀ ਜਿਹੜੀ ਇਹਨਾਂ ਦੀ ਹੈਗੀ ਆ ਪਰਫੋਰਮੈਂਸ ਬੜੀ ਵਧੀਆ ਰਹੀ ਹੈ ਸਰਕਾਰੀ ਸਕੂਲਾਂ ਦੀ ਜੀ।
ਦਸਵੀਂ ਬਾਰ੍ਹਵੀਂ ਤੋਂ ਬਾਅਦ ਮੇਨ ਗੱਲ ਆਪਾਂ ਟੀਚਰਾਂ ਦੀ ਗਿਣਤੀ ਅਤੇ ਬੱਚਿਆਂ ਦੀ ਗਿਣਤੀ ਪਰ ਕਰੀਏ, ਦੋਨੋਂ ਵੱਧ ਰਹੀਆਂ ਨੇ।
ਬਿਲਕੁਲ ਜੀ, ਲਗਾਤਾਰ ਦੇਖੋ ਤੁਸੀਂ ਜਿਹੜੇ ਹੈਗੇ ਆ ਪ੍ਰਾਈਵੇਟ ਸਕੂਲਾਂ 'ਚੋਂ ਲੋਕ ਹਟਾ ਹਟਾ ਕੇ, ਕੌਣ ਨਹੀਂ ਚਾਹੂਗਾ ਕਿ ਮੇਰਾ ਬੱਚਾ ਜਿਹੜਾ ਹੈਗਾ ਉਹ ਇੱਕ ਵਧੀਆ ਸਕੂਲ ਦੇ ਵਿੱਚ, ਜਿਵੇਂ ਸਕੂਲ ਆਫ ਐਮੀਨੈਂਸ ਆ ਜਿੱਥੇ ਸਵੀਮਿੰਗ ਪੂਲ ਤੱਕ ਦੀ ਫੈਸਿਲਿਟੀ ਹੈ, ਸ਼ੂਟਿੰਗ ਦੀ ਫੈਸਿਲਿਟੀ ਹੈ।
ਆਮ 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 ਸਕੂਲਾਂ ਦੀ ਗੱਲ ਕਰਦੇ ਹਾਂ ਆਪਾਂ,
ਆਮ ਸਕੂਲਾਂ ਦੇ ਵਿੱਚ ਵੀ ਦੇਖੋ ਤੁਸੀਂ ਜਿਹੜਾ ਹੈਗਾ ਜਿਹੜੇ ਆਮ ਸਕੂਲ ਜਿਹੜੇ ਸਰਕਾਰੀ ਸਕੂਲ ਸੀ, ਹੁਣ ਉਹ ਉਹਨਾਂ ਦੀ ਵੀ ਅਪਗ੍ਰੇਡੇਸ਼ਨ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਤਹਿਤ ਉਹ ਚੱਲ ਰਹੀ ਹੈ। ਛੋਟੇ ਛੋਟੇ ਸਕੂਲਾਂ ਦੇ ਵਿੱਚ ਵੀ, ਜਿਹੜੇ ਪ੍ਰਾਇਮਰੀ ਸਕੂਲ ਨੇ ਉਹਨਾਂ ਦੇ ਵਿੱਚ ਵੀ ਸਮਾਰਟ ਜਿਹੜੇ ਪ੍ਰੋਜੈਕਟਰਸ ਹੈਗੇ ਆ ਉਹ ਲੱਗ ਰਹੇ ਨੇ, ਸਮਾਰਟ ਕਲਾਸਰੂਮਸ ਦੇ ਮਤਲਬ ਜਿਹੜੇ ਪ੍ਰੋਜੈਕਟ ਹੈਗੇ ਉਹ ਚੱਲ ਰਹੇ ਨੇ ਅਤੇ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਉਹਨਾਂ ਨੂੰ ਇਕੱਲੇ ਇਕੱਲੇ ਸਕੂਲਸ ਦੇ ਵਿੱਚ, ਇਕੱਲੇ ਇਕੱਲੇ ਜ਼ਿਲ੍ਹੇ ਦੇ ਵਿੱਚ ਇੱਕ ਸਿੱਖਿਆ ਕਮੇਟੀਆਂ ਦਾ ਕੀਤਾ ਗਿਆ ਹੈਗਾ, ਸੰਗਠਨ ਕੀਤਾ ਗਿਆ, ਜਿਹਦੇ ਵਿੱਚ ਕਿ ਇਕੱਲੇ ਇਕੱਲੇ ਸਕੂਲ ਦੇ ਵਿੱਚ ਉਹਨਾਂ ਦੇ ਵਿੱਚ ਵਿਜ਼ਿਟ ਕਰਕੇ ਉਹਨਾਂ ਦੇ ਵਿੱਚ ਜੋ ਜੋ ਦਿੱਕਤਾਂ ਆ ਰਹੀਆਂ ਨੇ, ਸਾਡੇ ਵਲੰਟੀਅਰਸ ਵੀ ਇਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ।
ਕਲਾਸਰੂਮ।
ਉਹ ਜਾਂਦੇ ਆ ਉੱਥੇ ਸਕੂਲ ਦੇ ਵਿੱਚ, ਉਹਨਾਂ ਦੀਆਂ ਦਿੱਕਤਾਂ ਨੂੰ ਪੁੱਛਦੇ ਆ ਵੀ ਹਾਂ ਵੀ ਤੁਹਾਡੇ ਸਕੂਲ 'ਚ ਬਾਊਂਡਰੀ ਵਾਲ ਹੈਗੀ ਹੈ, ਤੁਹਾਡੇ ਸਕੂਲ 'ਚ ਪ੍ਰੋਪਰ ਟੋਇਲਟਸ ਹੈਗੇ ਆ, ਤੁਹਾਡੇ ਸਕੂਲ ਦੇ ਵਿੱਚ ਕਿਸ ਚੀਜ਼ ਦੀ ਕਮੀ ਆ। ਉਹ ਉਸ ਦੇ ਹਿਸਾਬ ਨਾਲ ਉਹਨਾਂ ਨੂੰ ਕੈਟੇਗਰਾਈਜ਼ ਕਰਕੇ ਉਹਨਾਂ ਦੇ ਫੰਡਸ ਜਿਹੜੇ ਹੈਗੇ ਆ ਗੌਰਮੈਂਟ ਵੱਲੋਂ ਜਾਰੀ ਹੋ ਰਹੇ ਨੇ ਅਤੇ ਉਹਨਾਂ ਦਾ ਜਿਹੜਾ ਹੈਗਾ ਉਹ ਸੁਚੱਜੇ ਢੰਗ ਨਾਲ ਉਪਯੋਗ ਕਰਕੇ ਅਤੇ ਉਹਨਾਂ ਦੀ ਅਪਗ੍ਰੇਡੇਸ਼ਨ ਜਾਰੀ ਹੈ ਜੀ।
ਮੇਰਾ ਅਗਲਾ ਸਵਾਲ ਹੈ, ਤੁਸੀਂ ਲੰਬਾ ਸਮਾਂ ਟਰੇਡ ਵਿੰਗ ਨਾਲ ਜੁੜੇ ਰਹੇ ਹੋ, ਜ਼ਿਲ੍ਹਾ ਜ਼ਿਲ੍ਹਾ ਪੱਧਰ 'ਤੇ ਤੁਸੀਂ ਕੰਮ ਕੀਤਾ ਹੈ, ਹੁਣ ਤੁਸੀਂ ਸਟੇਟ ਲੈਵਲ 'ਤੇ ਕੰਮ ਕਰ ਰਹੇ ਹੋ।
ਜੀ। ਜੀ। ਜੀ।
ਵਪਾਰੀਆਂ ਲਈ, ਟਰੇਡ ਲਈ ਸਰਕਾਰ ਨੇ ਕੀ ਕੀਤਾ ਜੋ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀ?
ਦੇਖੋ, ਜਿਹੜਾ ਛੋਟਾ ਵਪਾਰੀ ਹੈ ਨਾ, ਉਹਦੀ ਕਿਸੇ ਵੀ ਸਰਕਾਰ ਨੇ ਅੱਜ ਤੱਕ ਕਦੇ ਸਾਰ ਨਹੀਂ ਲਈ ਕਿ ਹਾਂ ਜਿਹੜਾ ਛੋਟਾ ਵਪਾਰੀ ਹੈ, ਚਾਹੇ ਉਹ ਕਿਸੇ ਵੀ ਮੁਸੀਬਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਸੀਗਾ, ਉਹਨਾਂ ਦੀ ਕੋਈ ਸਾਰ ਕਿਸੇ ਸਰਕਾਰ ਨੇ ਨਹੀਂ ਲਈ। ਸਾਡੇ ਜਿਹੜੇ ਮਾਨਯੋਗ ਚੇਅਰਮੈਨ ਸ਼੍ਰੀ ਅਨਿਲ ਠਾਕੁਰ ਜੀ ਹੈ ਪੰਜਾਬ ਦੇ, ਉਹਨਾਂ ਨੇ ਇਕੱਲੇ ਇਕੱਲੇ ਜ਼ਿਲ੍ਹੇ ਦੇ ਵਿੱਚ ਜਾ ਕੇ ਟਰੇਡ ਵਿੰਗ ਦੀਆਂ ਮੀਟਿੰਗਾਂ ਸਾਡੇ ਵਲੰਟੀਅਰਸ ਪਲੱਸ ਜਿਹੜੇ ਉੱਥੇ ਦੇ ਵਪਾਰੀ ਆ, ਛੋਟੇ ਵਪਾਰੀ ਆ, ਉਹ ਬੁਲਾ ਕੇ ਅਤੇ ਪਲੱਸ ਉਹਨਾਂ ਦੀ ਜਿਹੜੀ ਮੀਟਿੰਗ ਹੈਗੀ ਆ, ਉਹ ਜਿਹੜੇ ਜਿੰਨੇ ਵੀ ਐਕਸਾਈਜ਼ ਦੇ ਟੈਕਸੇਸ਼ਨ ਵਾਲੇ ਜਿੰਨੇ ਵੀ ਅਹੁਦੇਦਾਰ ਨੇ, ਵੱਡੇ ਅਹੁਦੇਦਾਰ ਨੇ, ਉਹਨਾਂ ਦੇ ਆਹਮਣੇ ਸਾਹਮਣੇ ਉਹਨਾਂ ਨੂੰ ਬਿਠਾ ਕੇ ਇੱਕੋ ਮੇਜ਼ ਦੇ ਉੱਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਮੁਸੀਬਤਾਂ ਸੁਣੀਆਂ ਅਤੇ ਉਹਨਾਂ ਦਾ ਹੱਲ ਜਿਹੜਾ ਹੈਗਾ ਨਾਲ ਦੀ ਨਾਲ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ।
ਆਫਿਸਰ ਨੇ।
ਅਤੇ ਜਿਹੜਾ ਡਰ ਸੀਗਾ ਲੋਕਾਂ ਦੇ ਵਿੱਚ, ਛੋਟੇ ਵਪਾਰੀਆਂ ਦੇ ਮਨਾਂ ਦੇ ਵਿੱਚ, ਟੈਕਸੇਸ਼ਨ ਵਾਲੇ ਖਾਸ ਕਰਕੇ ਜਿਹੜੇ ਮੁਲਾਜ਼ਮ ਹੈਗੇ, ਉਹਨਾਂ ਨੂੰ ਲੈ ਕੇ ਕਿ ਹਾਂ ਵੀ ਮਤਲਬ ਪਤਾ ਨਹੀਂ ਕੀ ਛਾਪਾ ਮਾਰ ਦੇਣਗੇ, ਕੀ ਕਰ ਦੇਣਗੇ, ਉਹ ਜਿਹੜਾ ਹੈਗਾ ਡਰ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਉਹ ਜਿਹੜਾ ਉਹਦੇ ਨਾਲ ਕੀ ਹੋਇਆ ਕਿ ਜਿਹੜਾ ਸਾਡਾ ਰੈਵਨਿਊ ਹੈਗਾ ਸਰਕਾਰ ਦਾ, ਉਹ ਵੀ ਬਹੁਤ ਬੂਸਟ ਕੀਤਾ। ਪਲੱਸ ਜਿਹੜਾ ਲੋਕਾਂ ਦੇ ਮਨਾਂ 'ਚੋਂ ਡਰ ਨਿਕਲਿਆ ਅਤੇ ਲੋਕ ਜ਼ਿਆਦਾ ਹੁਣ ਇੱਕ ਨੰਬਰ ਦਾ ਕੰਮ ਕਰਕੇ ਖੁਸ਼ ਨੇ। ਲੋਕ ਵੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਸੀ, ਜਿਹੜੇ ਵਪਾਰੀ ਸੀਗੇ ਉਹ ਵੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਸੀ ਅਤੇ ਹੁਣ ਉਹ ਲੋਕਾਂ ਦੇ ਮਨਾਂ ਦੇ ਵਿੱਚੋਂ ਉਸ ਚੀਜ਼ ਦਾ ਡਰ ਤਕਰੀਬਨ ਤਕਰੀਬਨ ਨਿਕਲ ਚੁੱਕਿਆ। ਹਰ ਇੱਕ ਬੰਦਾ ਜਿਹੜਾ ਹੈਗਾ ਉਹ ਚਾਹੁੰਦਾ ਕਿ ਮੈਂ ਇੱਕ ਨੰਬਰ ਦੇ ਵਿੱਚ ਕੰਮ ਕਰਾਂ, ਨਾ ਮੈਨੂੰ ਕਿਸੇ ਚੀਜ਼ ਦਾ ਡਰ ਹੋਵੇ, ਨਾ ਕਿਸੇ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ ਆਵੇ। ਅਤੇ ਇਹ ਚੀਜ਼ ਦੇ ਵਿੱਚ ਬਹੁਤ ਹੈਲਪ ਮਿਲੀ ਹੈ ਜਿਹੜੀਆਂ ਮੀਟਿੰਗਸ ਹਰ ਇੱਕ ਜ਼ਿਲ੍ਹਾ ਪੱਧਰ ਦੇ ਉੱਤੇ ਹੋ ਰਹੀਆਂ ਨੇ ਜੀ।
ਤੁਸੀਂ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਹੋ, ਤੁਹਾਡੀ ਫੈਮਿਲੀ ਸਾਰਾ ਇੱਥੇ ਵਿਦੇਹੀ ਵਸਿੰਦੇ ਹੋ ਤੁਸੀਂ।
ਜੀ।
ਫਤਿਹਗੜ੍ਹ ਸਾਹਿਬ ਦੇ ਵਿੱਚ ਤਿੰਨੋਂ M L A Aam Aadmi party ਦੇ ਨੇ, ਤਾਂ ਆਪਾਂ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰ ਲਈਏ, ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਕਿਹੜੀ ਕਾਰਗੁਜ਼ਾਰੀ ਮੰਨਦੇ ਹੋ ਤਿੰਨ ਸਾਢੇ ਤਿੰਨ ਸਾਲਾਂ ਦੀ ਵੀ ਸਰਕਾਰ ਨੇ ਕਿਹੜਾ ਕੰਮ ਜਿਹੜਾ ਹੈਗਾ ਉਹ ਮੇਨ ਕੀਤਾ?
ਜੀ। ਜੀ। ਦੇਖੋ, ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਵੇਂ ਆਪਾਂ ਸਿੱਖਿਆ ਕ੍ਰਾਂਤੀ ਦਾ ਲੈ ਲਈਏ ਤਾਂ ਵੀ ਬਹੁਤ ਵਧੀਆ ਕੰਮ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਇਆ। ਅਤੇ ਤੁਸੀਂ ਦੇਖਿਓ ਵੀ ਜਿਹੜਾ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਐਕਸ਼ਨਸ ਇਹੋ ਜਿਹੇ ਹੋਏ ਆ ਜਿਨ੍ਹਾਂ ਨੇ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਵਿੱਚ ਪੂਰਾ ਪੂਰਾ ਮਤਲਬ ਯੋਗਦਾਨ ਪਾਇਆ ਵਾ।
ਠੀਕ ਹੈ।
ਅਤੇ ਜਿਹੜਾ ਸਿਹਤ ਦਾ ਆਪਾਂ ਦੇਖ ਲਈਏ, ਜਿਵੇਂ ਸਾਡਾ ਸਿਵਲ ਹੋਸਪਿਟਲ ਹੈ, ਇਹਦੇ ਵਿੱਚ ਸਰਕਾਰ ਦੇ ਵੱਲੋਂ ਜਿਹੜੀਆਂ ਫੈਸਿਲਿਟੀਜ਼ ਮਿਲੀਆਂ ਨੇ, ਜੋ ਬਿਲਡਿੰਗਸ ਬਣੀਆਂ ਨੇ, ਉਹ ਸਾਰੀਆਂ ਬਣੀਆਂ ਹੀ ਬਣੀਆਂ। ਪਲੱਸ ਜਿਵੇਂ ਸਾਡੇ ਸਰਦਾਰ ਲਖਵੀਰ ਸਿੰਘ ਰਾਏ ਜੀ ਹੈਗੇ ਐਮ ਐਲ ਏ, ਉਹ ਲੋਕਾਂ ਦੇ ਬਹੁਤ ਹੀ ਮਤਲਬ ਐਮਪੈਥਾਈਜ਼ ਕਰਦੇ ਆ ਕਿ ਹਾਂ ਵੀ ਉਹ ਦੇਖਦੇ ਆ ਕਿ ਹੋਸਪਿਟਲ ਦੇ ਵਿੱਚ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਜਿਵੇਂ ਮੰਨ ਲਓ ਉੱਥੇ ਸਾਡੇ ਉਰੇ ਡਾਇਲਸਿਸ ਦੀਆਂ ਕਿੰਨੀਆਂ ਹੀ ਮਸ਼ੀਨਾਂ ਸਰਦਾਰ ਲਖਵੀਰ ਸਿੰਘ ਰਾਏ ਜੀ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਜਿੰਨਾ ਵੀ ਆਪਣਾ ਰਸੂਖ ਯੂਜ਼ ਕਰਕੇ ਪ੍ਰਾਈਵੇਟ ਬੰਦਿਆਂ ਤੋਂ ਵੀ ਉਹ ਦਾਨ ਕਰਵਾਈਆਂ ਨੇ, ਏ ਸੀਜ਼ ਕਿੰਨੇ ਦਾਨ ਕਰਵਾਏ ਨੇ, ਕਦੇ ਵੀਲ ਚੇਅਰਸ ਦਾਨ ਕਰਵਾਈਆਂ ਕਰਵਾਏ ਆ ਉਹਨਾਂ ਨੇ।
ਤੋਂ ਡੋਨੇਟ ਡੋਨੇਟ ਕਰਵਾਇਆ। ਠੀਕ ਹੈ।
ਅਤੇ ਉਹ ਉਹ ਜਿਹੜਾ ਹੈਗਾ ਉਹ ਜਿਹੜਾ ਉਹਨਾਂ ਦਾ ਇੱਕ ਪਰਸਨਲ ਟੱਚ ਆ, ਪਲੱਸ ਜਿਹੜਾ ਸਰਕਾਰ ਦਾ ਜੋ ਡੈਡੀਕੇਸ਼ਨ ਹੈਗੀ ਟੂਵਰਡਸ ਸਿਹਤ ਸਹੂਲਤਾਂ, ਉਹਦੇ ਕਰਕੇ ਜਿਹੜਾ ਸਾਡਾ ਹੋਸਪਿਟਲ ਆ ਉਹ ਕਾਫੀ ਹੱਦ ਤੱਕ ਮਤਲਬ ਸੁਧਾਰ ਹੋਏ ਨੇ ਉਹਦੇ ਵਿੱਚ ਵੀ। ਅਤੇ ਬਾਕੀ ਸਿੱਖਿਆ ਕ੍ਰਾਂਤੀ ਦੇ ਵਿੱਚ ਵੀ ਆਪਣੇ ਕਈ ਸਕੂਲ, ਸਾਡੇ ਸਕੂਲ ਆਫ ਐਮੀਨੈਂਸ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਮਾਤਾ ਗੁਜਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾਇਆ ਗਿਆ। ਜਿਹੜੀਆਂ ਹੋਰ ਵੀ ਛੋਟੇ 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 ਸਕੂਲਸ ਆ, ਉਹਨਾਂ ਦੇ ਵਿੱਚ ਵੀ ਜਾ ਜਾ ਕੇ ਸਾਡੇ ਵਲੰਟੀਅਰਸ ਨੇ, ਸਾਡੇ ਐਮ ਐਲ ਏ ਸਾਹਿਬ ਨੇ ਹਰ ਇੱਕ ਸਕੂਲ ਵਿਜ਼ਿਟ ਕੀਤੇ ਤਕਰੀਬਨ, ਉੱਥੇ ਜਾ ਕੇ ਉਦਘਾਟਨ ਕੀਤੇ ਸਿੱਖਿਆ ਕ੍ਰਾਂਤੀ ਦੇ ਤਹਿਤ, ਅਤੇ ਉੱਥੇ ਜੋ ਜੋ ਫੈਸਿਲਿਟੀਜ਼ ਦੀ ਜ਼ਰੂਰਤ ਸੀਗੀ ਉਹਨਾਂ ਨੂੰ ਪ੍ਰੋਵਾਈਡ ਕਰਵਾਈਆਂ ਗਈਆਂ ਜੀ।
ਇੱਕ ਇੱਥੇ ਝੁੰਗੀ ਝੌਂਪੜੀ ਵਾਲਿਆਂ ਦਾ ਬੜਾ ਇਸ਼ੂ ਬੜਾ ਇਸ਼ੂ ਸੀਗਾ, ਹਾਂ, ਉਹ ਬੜੀ ਹਾਈਲਾਈਟ ਹੋਈ ਸੀ ਨਿਊਜ਼, ਉਹ ਕੀ ਸੀ
ਹਾਂ, ਜਿਹੜਾ ਇੱਕ ਸਭ ਤੋਂ ਮੇਨ ਜਿਹੜਾ ਸੀਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ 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 ਉਹਦਾ ਉਹਦਾ ਸੀਗਾ ਸਰ ਕਿ ਕਿਸੇ ਬੰਦੇ ਦੀ ਪ੍ਰਾਈਵੇਟ ਜਗ੍ਹਾ ਸੀ, ਉੱਥੇ ਉਹਨਾਂ ਨੇ ਕਾਫੀ ਸਾਲਾਂ ਤੋਂ, ਪੰਜਾਹ ਸੱਠ ਸਾਲਾਂ ਤੋਂ ਝੁੱਗੀਆਂ ਝੌਂਪੜੀਆਂ ਵਾਲੇ ਉੱਥੇ ਵਸਨੀਕ ਸੀਗੇ, ਵੱਸਦੇ ਸੀਗੇ, ਅਤੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਕੇਸ ਸੀਗਾ ਉਹ ਸੁਪਰੀਮ ਕੋਰਟ ਤੱਕ ਵੀ, ਹਾਈ ਕੋਰਟ ਤੱਕ I think ਗਿਆ, ਅਤੇ ਉੱਥੇ ਉਹ ਕੇਸ ਜਿਹੜੇ ਝੁੱਗੀਆਂ ਝੌਂਪੜੀਆਂ ਵਾਲੇ ਹੈਗੇ, ਓਬਵੀਅਸਲੀ ਉਹਨਾਂ ਨੇ ਹਾਰਨਾ ਹੀ ਸੀਗਾ।
ਜੀ? ਠੀਕ ਹੈ,
ਉਹਨਾਂ ਕੋਲ ਨਾ ਵਕੀਲ ਕਰਨ ਦੀ ਸੀ ਅਤੇ ਨਾ ਕੋਈ ਹੋਰ ਉਹਨਾਂ ਕੋਲ ਕੋਈ ਸੀਗਾ, ਅਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਪੁਰਾਣੀਆਂ ਸਰਕਾਰਾਂ ਦੇ ਵਿੱਚ ਜਿਹੜੇ ਹੈਗੇ ਆ ਹੋਰ ਵੀ ਐਮ ਐਲ ਏਜ਼ ਰਹੇ, ਉਹਨਾਂ ਵੱਲੋਂ ਵੀ ਉਹਨਾਂ ਨੂੰ ਐਕਸਪਲੋਇਟ ਕਰ ਕਰਕੇ ਉਹਨਾਂ ਨੂੰ ਇੱਕ ਦਿਖਾ ਕੇ ਸੁਪਨਾ ਵੀ ਹਾਂ ਵੀ ਅਸੀਂ ਤੁਹਾਡਾ ਕੇਸ ਲੜਾਂਗੇ, ਜੇ ਕਰਾਂਗੇ, ਵੋ ਕਰਾਂਗੇ, ਉਹ ਉਹਨਾਂ ਨੂੰ ਮਤਲਬ ਵਰਗਲਾਇਆ ਗਿਆ, ਉਹਨਾਂ ਤੋਂ ਵੋਟਾਂ ਵੀ ਲਈਆਂ ਗਈਆਂ, ਹੈ ਨਾ। ਬਟ ਜਿਹੜੇ ਸਾਡੇ ਸਰਦਾਰ ਲਖਵੀਰ ਸਿੰਘ ਰਾਏ ਜੀ ਹੈਗੇ ਆ ਐਮ ਐਲ ਏ ਸਾਹਿਬ, ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਪਰਸਨਲ ਲੈਵਲ ਦੇ ਉੱਤੇ, ਜਿਵੇਂ ਮੈਂ ਤੁਹਾਨੂੰ ਦੱਸਿਆ ਉਹਨਾਂ ਦਾ ਆਪਣਾ ਰਸੂਖ ਬਹੁਤ ਆ ਹਲਕੇ ਦੇ ਵਿੱਚ, ਉਹਨਾਂ ਨੇ, ਤੁਸੀਂ ਯਕੀਨ ਕਰੋਗੇ ਵੀ ਉਹਨਾਂ ਨੇ ਉਸ ਇਹ ਗੱਲ ਦਾ ਪ੍ਰਣ ਲਿਆ ਕਿ ਮੈਂ ਇਹ ਝੁੱਗੀ ਝੋਪੜੀ ਜਿਹੜੀ ਹੈਗੀ ਆ ਉੱਜੜਨ ਨਹੀਂ ਦਊਂਗਾ। ਉਹਨਾਂ ਨੇ ਸਿੱਧਾ ਸਿੱਧਾ ਤੌਰ ਦੇ ਉੱਤੇ ਇਹ ਮੈਸੇਜ ਦਿੱਤਾ ਕਿ ਭਾਈ ਤੁਹਾਡੇ ਘਰ ਨਹੀਂ ਉੱਜੜਨਗੇ, ਉਹਨਾਂ ਨੂੰ ਆਸ਼ਵਾਸਨ ਦਿੱਤਾ। ਜਿਵੇਂ ਨੇਤੇ ਨੇਤਾ ਜਿਹੜੇ ਲੋਕ ਹੁੰਦੇ ਉਹ ਸਿਰਫ ਆਸ਼ਵਾਸਨ ਦਿੰਦੇ, ਕੰਮ ਨਹੀਂ ਕਰਦੇ ਉਸ ਹਿਸਾਬ ਨਾਲ। ਇਹਨਾਂ ਨੇ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ, ਪਲੱਸ ਇਹਨਾਂ ਨੇ ਉਹਨਾਂ ਨੂੰ ਜਗ੍ਹਾ ਉਹ ਮਤਲਬ ਲੋਕਾਂ ਦੇ ਸਹਿਯੋਗ ਦੇ ਨਾਲ ਹਰ ਇੱਕ ਬੰਦੇ ਨੇ, ਜਿੰਨੇ ਵੀ ਰਸੂਖਦਾਰ ਲੋਕ ਸੀਗੇ ਸਾਡੇ ਸ਼ਹਿਰ ਦੇ, ਜਿੰਨੇ ਵੀ ਵਪਾਰੀ ਛੋਟੇ ਬੜੇ ਸੀਗੇ, ਮੈਂ ਸਭ ਦਾ ਬਹੁਤ ਧੰਨਵਾਦ ਵੀ ਕਰਨਾ ਚਾਹੂੰਗਾ, ਉਹਨਾਂ ਨੇ ਯੋਗਦਾਨ ਪਾ ਕੇ ਉਹ ਜਗ੍ਹਾ ਉਹਨਾਂ ਨੂੰ ਖਰੀਦ ਕੇ ਉਹਨਾਂ ਨੂੰ ਦਿੱਤੀ, ਤਾਂ ਮਤਲਬ ਉਹਨਾਂ ਦੇ ਘਰ ਬਚੇ, ਉਹਨਾਂ ਦੇ ਜਿਹੜੇ ਛੋਟੇ ਛੋਟੇ ਬੱਚੇ ਸੀ ਉਹ ਬਚੇ।
ਓਕੇ। ਨਹੀਂ, ਉਹ ਹੁਣ ਮਾਲਕੀ ਦਾ ਹੱਕ ਮਿਲ ਗਿਆ ਉਹਨਾਂ ਨੂੰ ਜੀ?
ਹਾਂਜੀ, ਉਹ ਇਨ ਪ੍ਰੋਸੈਸ ਆ ਸਰ।
ਓਕੇ,
ਹਾਂਜੀ ਹਾਂਜੀ, ਉਹ ਹੋ ਜੂਗਾ ਜੀ।
ਠੀਕ ਹੈ,
ਅਤੇ ਉਹਨਾਂ ਨੂੰ ਜਿਹੜੀਆਂ ਰਜਿਸਟਰੀਆਂ ਵਗੈਰਾ ਜੋ ਵੀ ਉਹਨਾਂ ਦਾ ਅੱਗੇ ਪ੍ਰੋਸੀਜਰ ਪ੍ਰੋਸੀਜਰ ਹੁੰਦਾ, ਉਹਦੇ ਅਕੋਰਡਿੰਗਲੀ ਉਹ ਚੀਜ਼ ਚੱਲ ਰਹੀ ਹੈ ਜੀ।
ਠੀਕ ਹੈ। ਇੱਕ ਅਤਰੀ ਸਾਹਿਬ, ਮੈਂ ਹੋਰ ਗੱਲ ਕਰਨੀ ਚਾਹੁੰਦਾ ਵੀ ਜਿਹੜੀ ਇੱਥੋਂ ਨਹਿਰ ਜਾ ਰਹੀ ਹੈ, ਸਰਹੰਦ ਕੈਨਾਲ ਜਿਹਨੂੰ ਕਹਿੰਦੇ ਨੇ, ਇਹਦੇ ਇਹ ਇੱਕ ਸੁਣਨ ਚ ਆਇਆ ਵੀ ਇਹਦੇ ਵਿੱਚੋਂ ਜਿਹੜੀ ਕਿਸਾਨਾਂ ਨੂੰ ਕੋਈ ਪਾਣੀ ਦੀ ਫੈਸਿਲਿਟੀ ਦਿੱਤੀ ਗਈ ਹੈ ਜਾਂ ਦਿੱਤੀ ਜਾ ਰਹੀ ਹੈ, ਇਹ ਇਹਦੇ?
ਜੀ। ਜੀ ਜੀ ਜੀ। ਜੀ ਸਰ ਜੀ, ਬਿਲਕੁਲ। ਇਹ ਜਿਹੜਾ ਹੈਗਾ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਲੋਕਾਂ ਦੇ ਨਹਿਰਾਂ ਦਾ ਪਾਣੀ ਜਿਹੜਾ ਹੈਗਾ ਉਹਨਾਂ ਦੇ ਖੇਤਾਂ ਤੱਕ ਪਹੁੰਚੂਗਾ, ਉਹਦੇ ਵਿੱਚ ਇੱਕ ਬਹੁਤ ਵੱਡਾ ਕਦਮ ਹੈ ਜੀ। ਅਤੇ ਉਹ ਜਿਹੜਾ ਨਹਿਰਾਂ ਦਾ ਪਾਣੀ ਹੈਗਾ ਉਹ ਖੇਤਾਂ ਤੱਕ ਪਹੁੰਚ ਰਿਹਾ। ਹੁਣ ਦੇਖਿਆ ਹੋਣਾ ਤੁਸੀਂ ਵੀ ਝੋਨਾ ਲੱਗ ਰਿਹਾ, ਤਾਂ ਕਈ ਜਗ੍ਹਾ ਦੀਆਂ ਇਹੋ ਜਿਹੀਆਂ ਵੀਡੀਓ ਤੁਸੀਂ ਔਨਲਾਈਨ ਦੇਖੀਆਂ ਹੋਣੀਆਂ ਜਿੱਥੇ ਲੋਕ ਸਰਕਾਰ ਦੀ ਵਾਹ ਵਾਹੀ ਕਰ ਰਹੇ ਆ ਵੀ ਭਾਈ ਸਾਨੂੰ ਮੋਟਰ ਚਲਾਉਣ ਦੀ ਲੋੜ ਨਹੀਂ ਪਈ। ਕਈ ਜਗ੍ਹਾਵਾਂ ਦੇ ਉੱਤੇ ਮੇਰੇ ਖਿਆਲ ਹੁਸ਼ਿਆਰਪੁਰ ਦੀ ਵੀਡੀਓ ਸੀ ਕੱਲ੍ਹ ਹੀ ਆ ਰਹੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਜਿਹੜਾ ਹੈਗਾ ਸਾਡੇ ਉਰੇ ਮੋਟਰ ਵੀ ਨਹੀਂ ਲੱਗੀ ਹੋਈ, ਉਰੇ ਅਸੀਂ ਝੋਨਾ ਲਾਉਂਦੇ ਵੀ ਨਹੀਂ ਸੀ ਪਹਿਲਾਂ, ਬਟ ਜਿਹੜਾ ਨਹਿਰੀ ਪਾਣੀ ਆ ਉਹ ਉਰੇ ਪਹੁੰਚ ਗਿਆ ਸਾਡੇ ਅਤੇ ਹੁਣ ਇਹ ਇੱਥੇ ਝੋਨਾ ਲੱਗ ਰਿਹਾ ਬਿਨਾਂ ਕਿਸੇ ਬਿਜਲੀ ਤੋਂ, ਬਿਨਾਂ ਕਿਸੇ ਡੀਜ਼ਲ ਫੂਕੇ। ਅਤੇ ਜਿਹੜਾ ਕਿਸਾਨਾਂ ਨੂੰ ਮਤਲਬ ਇੰਨੀ ਫੈਸਿਲਿਟੀ ਜਿਹੜੀ ਹੈਗੀ ਆ ਉਹ ਮੇਰੇ ਖਿਆਲ ਨਾਲ ਨਹੀਂ ਕਿਸੇ ਨੇ ਸਰਕਾਰ ਨੇ ਪਹਿਲਾਂ ਇਹ ਪ੍ਰੋਵਾਈਡ ਕਰਵਾਈ ਹੋਣੀ ਜੀ।
ਅਤਰੀ ਸਾਹਿਬ, ਮੈਂ ਆਪਣੇ ਆਖਰੀ ਸਵਾਲ ਤੇ ਆਉਣਾ। ਤੁਹਾਡੀ ਸਰਕਾਰ ਦਾ ਲਗਭਗ ਡੇਢ ਸਾਲ ਜਿਹੜਾ ਹੈਗਾ ਉਹ ਬਾਕੀ ਹੈ, ਕਿਹੜੇ ਕੰਮ ਨੇ ਜਿਹੜੇ ਸਰਕਾਰ ਕਰਨਾ ਚਾਹੂਗੀ ਡੇਢ ਸਾਲ 'ਚ ਸਰ ਸਟੇਟ ਨੂੰ ਉੱਪਰ ਲੈ ਕੇ ਜਾਣ ਲਈ?
ਜੀ। ਦੇਖੋ, ਸਟੇਟ ਨੂੰ ਜਿਹੜਾ ਸਭ ਕਈ ਕਦਮ ਨੇ ਇਹੋ ਜਿਹੇ ਜਿੰਨੇ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ ਡੇ ਵਨ ਤੋਂ ਜਿਹੜੀ ਸਰਕਾਰ ਹੈਗੀ ਸਾਡੀ, ਐ ਨਹੀਂ ਹੈ ਵੀ ਹਾਂ ਵੀ ਡੇਢ ਸਾਲ ਰਹਿ ਗਿਆ ਹੁਣ ਕੰਮ ਦਾ ਸਰਕਾਰ ਦਾ ਰਹਿ ਗਿਆ ਤਾਂ ਹੁਣ ਅਸੀਂ ਜ਼ੋਰ ਮਾਰ ਕੇ ਕੰਮ ਕਰਨੇ ਆ, ਜਿਵੇਂ ਬਾਕੀ ਸਰਕਾਰਾਂ ਕਰਦੀਆਂ। ਕਿ ਦੇਖੋ, ਨੌਕਰੀਆਂ ਦੇ ਨਾਲ ਦੀਆਂ ਨੌਕਰੀਆਂ ਸਰਕਾਰ ਨੇ ਦਿੱਤੀਆਂ, ਐਨ ਆਰ ਆਈਜ਼ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਆਪਣੇ ਮੁਲਕ ਦੇ ਵਿੱਚ ਆ ਕੇ ਵੀ ਵਧੀਆ ਸਰਕਾਰੀ ਆਪਣੀ ਯੋਗਤਾ ਦੇ ਅਨੁਸਾਰ ਆਪਣੀ ਸਰਕਾਰੀ ਨੌਕਰੀਆਂ ਲੈ ਸਕਦੇ ਆ। ਫਿਰ ਤੁਸੀਂ ਦੇਖੋ ਜੀ, ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਬਾਕੀ ਸਰਕਾਰਾਂ ਦਾ ਪਾਇਆ ਹੋਇਆ ਖਿਲਾਰਾ ਸੀਗਾ, ਜਿਹੜਾ ਪਤਾ ਕਿ ਸਾਰੇ ਰਾਜਨੇਤਾ ਜਿਹੜੇ ਸੀਗੇ ਪੁਰਾਣੇ ਉਹ ਇਸ ਚੀਜ਼ ਦੇ ਵਿੱਚ ਇਨਵੋਲਵਡ ਸੀਗੇ, ਆਪ ਨੇ ਖੁਦ ਉਹ ਮਤਲਬ ਦੇ ਲਈ ਉਹ ਨਸ਼ਾ ਵਿਕਵਾਉਂਦੇ ਰਹੇ, ਠੀਕ ਹੈ। ਉਹ ਕਿਵੇਂ ਕਰਦੇ ਰਹੇ, ਕਿਵੇਂ ਨਹੀਂ ਕਰਦੇ ਰਹੇ, ਹੁਣ ਤੁਹਾਨੂੰ ਸਭ ਨੂੰ ਪਤਾ ਹੀ ਹੈ ਉਸ ਚੀਜ਼ ਬਾਰੇ। ਉਹ ਚੀਜ਼ ਨੂੰ ਬੰਦ ਕਰਨ ਦੇ ਵਿੱਚ ਸਰਕਾਰ ਦਾ ਐਡਾ ਤਕੜਾ ਕਦਮ, ਮੇਰੇ ਇੰਨਾ ਜੰਗੀ ਪੱਧਰ ਦੇ ਉੱਤੇ ਉਹਨਾਂ ਨੇ ਲੜਾਈ ਲੜੀ ਹੈ ਅਤੇ ਉਹਦੇ ਵਿੱਚ ਕਾਫੀ ਹੱਦ ਤੱਕ ਜਿਹੜੀ ਸਾਨੂੰ ਕਾਮਯਾਬੀ ਵੀ ਮਿਲੀ ਹੈ। ਫਿਰ ਤੁਸੀਂ ਦੇਖੋ ਜਿਹੜਾ ਤਹਿਸੀਲਾਂ ਦੇ ਵਿੱਚ ਲੋਕ ਧੱਕੇ ਖਾਂਦੇ ਸੀਗੇ, ਤਹਿਸੀਲ ਤਹਿਸੀਲਾਂ ਦੇ ਵਿੱਚ ਜਾ ਕੇ ਜਿਹੜੀ ਕਰਪਸ਼ਨ ਸੀਗੀ ਬਹੁਤ ਜ਼ਿਆਦਾ ਵੱਧ ਚੁੱਕੀ ਸੀਗੀ, ਉਹਦੇ ਨੂੰ ਉਹਨੂੰ ਠੱਲ੍ਹ ਪਾਉਣ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ। ਫਿਰ ਸਿਹਤ, ਸਕੂਲਾਂ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ, ਠੀਕ ਹੈ ਜੀ। ਕੋਈ ਵੀ ਇਹੋ ਜਿਹਾ ਜਿਹੜਾ ਛੋਟਾ ਮੁੱਦਾ ਚਾਹੇ ਉਹ ਵੱਡਾ ਮੁੱਦਾ, ਜਿਹੜਾ ਕਿ ਆਮ ਲੋਕਾਂ ਨੂੰ ਪ੍ਰਭਾਵ ਕਰ ਪ੍ਰਭਾਵਿਤ ਕਰਦਾ ਸੀ, ਜਿਨ੍ਹਾਂ ਦੀ ਤਕਲੀਫ ਆਮ ਆਦਮੀ ਨੂੰ ਸੀਗੀ, ਉਹ ਹਰ ਇੱਕ ਚੀਜ਼ ਨੂੰ ਪਹਿਲੂ ਨੂੰ ਛੂਹਣ ਦੀ ਜਿਹੜੀ ਹੈਗੀ ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਆ, ਉਹਦੇ ਪ੍ਰਤੀ ਕੰਮ ਕੀਤਾ, ਉੱਦਾਂ ਦੀਆਂ ਪੋਲਸੀਆਂ ਬਣਾਈਆਂ ਨੇ ਅਤੇ ਲਗਾਤਾਰ ਜਿਹੜਾ ਕੰਮ ਹੈਗਾ ਸਰਕਾਰ ਦਾ ਉਹ ਲੋਕਾਂ ਦੇ ਪ੍ਰਤੀ ਚੱਲ ਰਿਹਾ ਜੀ।
ਦੋਸਤੋ, ਇਹ ਸੀਗੇ ਆਸ਼ੀਸ਼ ਅਤਰੀ ਜੀ, ਉਹਨਾਂ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ ਨੇ। ਸੋ ਕਿਹੜੀ ਗੱਲ ਹੈ ਜੋ ਤੁਹਾਨੂੰ ਲੱਗਿਆ ਵੀ ਜੋ ਸਰਕਾਰ ਕਹਿ ਕੇ ਆਈ ਸੀ ਉਹ ਨਹੀਂ ਹੋਇਆ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਅਤਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।